ਬਿਲਕੁਲ ਜਦ ਦਰਸ਼ਨ ਕਰਨ ਆਏ ਔਰ ਜਿੰਨੀ ਵਾਰ ਦਰਸ਼ਨ ਕਰਨ ਆਉਂਦੇ, ਹਮੇਸ਼ਾ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਕਰਦੇ ਨੇ। ਔਰ ਇੱਕ ਸਾਲ ਮੈਨੂੰ ਹੋ ਗਿਆ ਸੀ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਉਂਦਾ ਰਵਾਂ, ਹਰ ਮਹੀਨੇ ਆਵਾਂ, ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਦੋਂ ਹੀ ਅਸੀਂ ਆਉਣਾ ਹੁੰਦਾ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਰੱਖੇ, ਚੜ੍ਹਦੀ ਕਲਾ ਰੱਖੇ।
ਕਿੱਦਾਂ ਦਾ ਲੱਗਾ ਹਰਿਮੰਦਰ ਸਾਹਿਬ ਤੁਸੀਂ ਪਹੁੰਚੇ ਹੋ, ਅੰਦਰ ਮੱਥਾ ਟੇਕ ਕੇ ਆਏ ਹੋ?
ਹਮੇਸ਼ਾ ਬਹੁਤ ਅੱਛਾ ਲੱਗਦਾ ਜੀ
ਤੁਸੀਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ, ਹਮੇਸ਼ਾ ਹਰਿਮੰਦਰ ਸਾਹਿਬ ਹੋ ਕੇ ਕੀ ਅਰਦਾਸ ਬੇਨਤੀ ਕੀਤੀ?
ਸਾਰਿਆਂ ਲਈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬ ਦਾ ਭਲਾ।
ਸ਼੍ਰੀ Darbar Sahib ਨਤਮਸਤਕ ਹੋਣ ਦੇ ਲਈ ਪਹੁੰਚੇ ਬਾਲੀਵੁੱਡ ਗਾਇਕ ਮੀਕਾ ਸਿੰਘ। ਤੁਹਾਨੂੰ ਦੱਸਦੇ ਕਿ ਅੱਜ ਬੰਬੇ ਤੋਂ ਬਾਲੀਵੁੱਡ ਗਾਇਕ ਮੀਕਾ ਸਿੰਘ ਸ਼੍ਰੀ Darbar Sahib ਪਹੁੰਚੇ ਨੇ ਮੱਥਾ ਟੇਕਣ ਦੇ ਲਈ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹ ਅੰਮ੍ਰਿਤਸਰ ਆਉਂਦੇ ਨੇ, ਸਭ ਤੋਂ ਪਹਿਲਾਂ Darbar Sahib ਜਾਂਦੇ ਨੇ, ਕਿਉਂਕਿ ਇੱਥੇ ਆ ਕੇ ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਤੇ ਅੰਮ੍ਰਿਤਸਰ ਆਏ ਸੀ ਉਹ ਕਿਸੇ ਕੰਮ ਦੇ ਲਈ, ਤੇ ਜਿਸ ਤੋਂ ਪਹਿਲਾਂ ਸ਼੍ਰੀ Darbar Sahib ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਮੀਕਾ ਸਿੰਘ। ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਆਉਣ ਵਾਲੀਆਂ ਫਿਲਮਾਂ ਆ ਰਹੀਆਂ ਨੇ, ਫਿਲਮਾਂ ਦੇ ਵਿੱਚ ਨਵੇਂ ਗਾਣੇ ਆ ਰਹੇ ਨੇ, ਬਾਲੀਵੁੱਡ ਫਿਲਮਾਂ ਦੇ ਵਿੱਚ ਜਲਦੀ ਰਿਲੀਜ਼ ਹੋਣਗੇ ਨਵੇਂ ਗਾਣੇ।
ਬਿਲਕੁਲ ਜਦ ਦਰਸ਼ਨ ਕਰਨ ਆਏ ਔਰ ਜਿੰਨੀ ਵਾਰ ਦਰਸ਼ਨ ਕਰਨ ਆਉਂਦੇ, ਹਮੇਸ਼ਾ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਕਰਦੇ ਨੇ। ਔਰ ਇੱਕ ਸਾਲ ਮੈਨੂੰ ਹੋ ਗਿਆ ਸੀ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਉਂਦਾ ਰਵਾਂ, ਹਰ ਮਹੀਨੇ ਆਵਾਂ, ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਦੋਂ ਹੀ ਅਸੀਂ ਆਉਣਾ ਹੁੰਦਾ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਰੱਖੇ, ਚੜ੍ਹਦੀ ਕਲਾ ਰੱਖੇ।
ਕਿੱਦਾਂ ਦਾ ਲੱਗਾ ਹਰਿਮੰਦਰ ਸਾਹਿਬ ਤੁਸੀਂ ਪਹੁੰਚੇ ਹੋ, ਅੰਦਰ ਮੱਥਾ ਟੇਕ ਕੇ ਆਏ ਹੋ?
ਹਮੇਸ਼ਾ ਬਹੁਤ ਅੱਛਾ ਲੱਗਦਾ ਜੀ
ਤੁਸੀਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ, ਹਮੇਸ਼ਾ ਹਰਿਮੰਦਰ ਸਾਹਿਬ ਹੋ ਕੇ ਕੀ ਅਰਦਾਸ ਬੇਨਤੀ ਕੀਤੀ?
ਸਾਰਿਆਂ ਲਈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬ ਦਾ ਭਲਾ।
ਤੇ ਨਵਾਂ ਨਵਾਂ ਕੀ ਲੈ ਕੇ ਆ ਰਹੇ ਹੋ ਜੀ?
ਨਵਾਂ ਹਾਲੇ ਦੱਸਾਂਗੇ ਕੁਝ ਨਹੀਂ, ਫਿਲਹਾਲ ਤਾਂ ਮੈਂ ਸਿਰਫ ਦਰਸ਼ਨ ਕਰਨ ਆਇਆ ਜੀ।
ਤੇ ਮੈਂ ਕਿਹਾ ਭਾਜੀ, ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਵੀ ਆਪਣੇ?
ਬਸ ਇੱਥੇ ਆ ਕੇ ਜ਼ਰੂਰ ਮੱਥਾ ਟੇਕਿਆ ਕਰੋ। ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ, ਜੋ ਵੀ ਮੰਗੋਗੇ ਹਮੇਸ਼ਾ ਮਿਲਦਾ, ਪਰ ਸੱਚੇ ਪਾਤਸ਼ਾਹ ਤੋਂ ਹੀ ਮੰਗੋ।